ਅੱਜ ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ, ਜੋ ਕਿ ਪਿਛਲੇ ਤੀਹ ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ, ਜੋ ਸੁਸਾਇਟੀ ਨੂੰ ਯੋਗਦਾਨ ਦਿੰਦੇ ਨੇ ਜਾਂ ਸਮਾਜ ਸੇਵਾ ਕੰਮ ਪ੍ਰਤੀ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਸੁਸਾਇਟੀ ਵੱਲੋਂ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦੇ ਕੇ ਇੱਕ ਸਨਮਾਨ ਪੱਤਰ ਦਿੱਤਾ ਜਾ ਰਿਹਾ ਹੈ, ਜਿਸ ਦੀ ਲੜੀ ਵਿੱਚ ਅੱਜ ਡਾਕਟਰ ਸੰਗਮ ਅਤੇ ਮੈਡਮ ਨੇਹਾ ਮੁਖੀ ਨੂੰ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਇਸ ਹਸਪਤਾਲ ਵੱਲੋਂ ਮਾਨਵਤਾ ਦੀ ਸੇਵਾ ਲਈ ਬਹੁਤ ਅਨੇਕ ਕੰਮ ਕੀਤੇ ਜਾਂਦੇ ਨੇ ਅਤੇ ਕਈ ਕੈਂਪ ਲਾ ਕੇ ਇਹਨਾਂ ਨੇ ਮਾਨਵਤਾ ਪ੍ਰਤੀ ਸੇਵਾ ਦਾ ਫਰਜ਼ ਨਿਭਾਇਆ। ਤਾਂ ਅੱਜ ਇਹਨਾਂ ਦੀ ਟੀਮ ਵੱਲੋਂ, ਹਸਪਤਾਲ ਵੱਲੋਂ ਵੀ ਸੁਸਾਇਟੀ ਦੇ ਮੈਂਬਰਾਂ ਨੂੰ ਬਜਿੰਦਰ ਸਿੰਘ ਸਿੱਧੂ, ਅ, ਪੰਜਾਬ and Haryana high court, doctor Pawan Kumar, madam Preeti ਨੂੰ ਵੀ ਇਸ ਮੌਕੇ 'ਤੇ ਸਨਮਾਨਿਤ ਕੀਤਾ ਗਿਆ। ਤਾਂ ਗੱਲ ਕਰ ਰਹੇ ਮੈਂਬਰ ਨਾਲ, ਕੀ ਕਹਿਣਾ ਚਾਹੁੰਦੇ ਸਰ, ਕੀ ਕਹੋਗੇ ਅੱਜ ਦੇ ਕਾਰਵਾਈ 'ਚ?
ਮੈਂ ਡਾਕਟਰ ਪਵਨ ਕੁਮਾਰ ਪਠਾਨੀਆ, ਸੀਨੀਅਰ ਚੇਅਰਮੈਨ ਏਕਨੂਰ ਵੈਲਫੇਅਰ ਸੁਸਾਇਟੀ। ਅੱਜ ਆਪਾਂ ਜੀ ਹਸਪੀਟਲ ਦੇ ਡਾਕਟਰ ਸੰਗਮ ਗਰਗ ਤੇ ਡਾਕਟਰ ਨੇਹਾ ਮੁਖੀ ਨੂੰ ਉਹਨਾਂ ਦੇ ਸਮਾਜ ਪ੍ਰਤੀ ਜੋ ਸੇਵਾਏਂ ਦੇ ਰਹੇ ਨੇ, ਉਹਨਾਂ ਦੇ ਦੇ ਉੱਤੇ ਆਪਾਂ ਉਹਨਾਂ ਨੂੰ ਫਰਿਸ਼ਤੇ ਦਾ ਇੱਕ ਸਰਟੀਫਿਕੇਟ ਪ੍ਰਦਾਨ ਕੀਤਾ ਹੈ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹੈ ਕਿ ਜੋ ਵੀ ਇਹ ਮਾਨਵਤਾ ਦੀ ਸੇਵਾ ਕਰ ਰਹੇ ਹੈਗੇ ਹੈ ਤੇ ਉਮੀਦ ਹੈ ਕਿ ਅੱਗੇ ਵੀ ਇਸ ਤਰ੍ਹਾਂ ਹੀ ਮਾਨਵਤਾ ਸੇਵਾ ਕਰਨਗੇ। ਸੁਸਾਇਟੀ ਦੇ ਜਿਹੜੇ ਕੰਮ ਹੈ, ਉਹਨਾਂ ਨਾਲ ਵੀ ਬਹੁਤ ਜੁੜੇ ਹੋਏ ਨੇ ਤੇ ਮੈਂ ਉਹਨਾਂ ਦਾ ਸੁਸਾਇਟੀ ਦੇ ਕੰਮ ਵਾਸਤੇ ਵੀ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ।
ਅੱਜ ਜਿਹੜਾ ਆਪਾਂ ਇਹਨਾਂ ਨੂੰ ਫਰਿਸ਼ਤੇ ਦਾ ਸਨਮਾਨ ਪੱਤਰ ਦਿੱਤਾ ਹੈਗਾ, ਇਹ ਮੈਨੂੰ ਦਿੰਦੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਜਿਹੜੀ ਸਮਾਜ ਸੇਵਾ ਕੀਤੀ ਹੈ, ਉਸ ਦੇ ਪ੍ਰਤੀ ਸਾਡਾ ਸੁਸਾਇਟੀ ਦਾ ਫਰਜ਼ ਬਣਦਾ ਸੀ ਕਿ ਆਪਾਂ ਉਹਨਾਂ ਨੂੰ ਸਨਮਾਨਿਤ ਕਰੀਏ। ਤੁਹਾਨੂੰ ਉਮੀਦ ਹੈ ਕਿ ਅੱਗੇ ਤੇ ਸੁਸਾਇਟੀ ਨਾਲ ਕੰਧਿਆਂ ਨਾਲ ਕੰਧਾ ਮਿਲਾ ਕੇ ਸਾਡਾ ਸੇਵਾ ਕਰਨਗੇ, ਮਾਨਵਤਾ ਸੇਵਾ ਕਰਦੇ ਰਹਿਣਗੇ।